ਟਾਰਚ ਮਾਰਿਓ, ਲਾਈਟ ਮਾਰਿਓ ਮੇਰੇ ਆਪਣੀ। ਆਇਓ ਮੜੇ।
ਵਾਹ।
ਕੱਟ ਕਰ, ਇੰਨੀ ਲੰਬੀ ਥੋੜੀ ਪਾਏਗਾ ਕਿਸੇ ਨੂੰ, ਕੱਟ ਕਰ ਦੇ, ਦੁਬਾਰਾ ਫਿਰ ਬਣਾ ਲਾ।
ਐ ਨਹੀਂ ਸਰ, ਕੱਲੇ ਕੱਲੇ ਹੋਲੀ ਪੈ ਗਈ, ਵਿਹਲੇ ਹੋ ਜਾਵਾਂ ਛੇਤੀ।
ਮੁਸਕਿਮ ਜੀ, ਤੁਸੀਂ ਇੱਥੇ ਪਹੁੰਚੇ ਹੋ, ਕੀ ਮਾਮਲਾ ਵਾ? ਹਾਲੇ ਤੱਕ ਕੀ ਜਾਣਕਾਰੀ ਸਾਹਮਣੇ ਆਈ ਹੈ ਜੋ ਟਕਰਾਅ ਹੋਇਆ?
ਇੱਦਾਂ ਹੈ ਕਿ ਮੈਨੂੰ ਤਾਂ ਹੁਣੀ ਘੰਟਾ ਕੁ ਪਹਿਲਾਂ ਪਤਾ ਲੱਗਿਆ ਕਿ ਵੀ ਇੱਥੇ ਅੱਜ ਦੁਪਹਿਰੇ ਜਦ ਜੁਮੇ ਦੀ ਨਮਾਜ਼ ਹੋਈ, ਉਹਦੇ ਬਾਅਦ ਵੀ ਜਿਹੜੇ ਇੱਧਰ ਕੋਈ 15-20 ਬੰਦੇ ਜਿਹੜੇ ਮੇਨ ਹੈ ਇੱਥੇ, ਜਿਹੜੇ 2 ਨੰਬਰ ਦਾ ਕੰਮ ਵੀ ਕਰਦੇ ਆ ਨਾਲ ਚਿੱਟੇ ਚੁੱਟੇ ਦਾ ਵੀ, ਉਹ ਉਹਨਾਂ ਨੇ ਨਮਾਜ਼ ਦੇ ਟਾਈਮ ਆ ਕੇ ਮੁਸਲਮਾਨਾਂ ਦੇ ਉੱਤੇ ਪਥਰਾਓ ਕਰਨਾ ਸ਼ੁਰੂ ਕੀਤਾ ਨਮਾਜ਼ ਪੜ੍ਹਦਿਆਂ ਦੇ। ਤੇ ਉਹਦੇ ਬਾਅਦ ਇਹਨਾਂ ਨੇ ਪੁਲਿਸ ਨੂੰ ਜੋ ਕਿਹਾ ਤੇ ਪੁਲਿਸ ਆਈ ਜਾਂ ਇਹਨਾਂ ਨੂੰ ਅੰਦਰ ਕੀਤਾ, ਉਹਨਾਂ ਨੂੰ ਕੀਤਾ। ਮਗਰ ਉਹਦੇ ਬਾਅਦ ਜਦੋਂ ਅਸਰ ਦੀ ਨਮਾਜ਼ ਹੋਣ ਲੱਗੀ ਤੇ ਉਹਨਾਂ ਨੇ ਪੂਰਾ ਤਾਂਡਵ ਕਰਨਾ ਸ਼ੁਰੂ ਕਰਤਾ ਇੱਥੇ। ਉਹਨਾਂ ਨੇ ਪੁਲਿਸ ਨਹੀਂ ਛੱਡੀ, ਹੈਂ, ਪੁਲਿਸ ਦੀਆਂ ਗੱਡੀਆਂ ਨਹੀਂ ਛੱਡੀਆਂ ਤੇ ਇਸ ਤਰ੍ਹਾਂ ਬੁਰੀ ਤਰ੍ਹਾਂ ਉਹਨਾਂ ਨੇ ਹਮਲੇ ਕੀਤੇ ਆ ਕਿ ਵਿੱਚ, ਕਿਉਂਕਿ ਮੇਰੀ ਐਸਪੀ ਏਡੀਸੀਪੀ 4 ਨਾਲ ਗੱਲ ਹੋਈ, ਕਹਿੰਦੇ ਜੀ ਮੇਰੇ ਤੇ ਵੀ ਪਥਰਾਓ ਹੋਇਆ, ਐਸਐਚਓ ਤੇ ਵੀ ਪਥਰਾਓ ਹੋਇਆ, ਉਹਨਾਂ ਦੀ ਗੱਡੀਆਂ ਤੇ ਵੀ ਪਥਰਾਓ ਹੋਇਆ। ਤੁਸੀਂ ਇਹ ਸਮਝ ਲਓ ਕਿ ਪੁਲਿਸ ਜਿਹੜੀ ਹੈ ਬੌਣਾ ਸਾਬਿਤ ਹੋ ਰਹੀ ਹੈ ਐਸੇ ਗੁੰਡਿਆਂ ਦੇ ਸਾਹਮਣੇ।
ਇਹ ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼
ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ, ਕਿਉਂਕਿ ਅਸੀਂ ਪਰਸੋਂ ਡੀਜੀਪੀ ਪੰਜਾਬ ਨੂੰ ਇੱਕ ਲੈਟਰ ਲਿਖ ਕੇ ਕਿਹਾ ਸੀਗਾ ਕਿ ਵੀ ਇੱਦਾਂ ਇੱਦਾਂ ਸਾਨੂੰ ਹੈ ਕਿ ਅੰਦੇਸ਼ਾ ਕਿ ਕੁਛ ਨਾ ਕੁਛ ਹੋ ਸਕਦਾ, ਇਸ ਕਰਕੇ ਤੁਸੀਂ ਸਾਰੀਆਂ ਮਸਜਿਦਾਂ ਦੀ ਸਿਕਿਉਰਿਟੀ ਜਿਹੜੀ ਹੈ ਉਹ ਤੁਸੀਂ ਸਾਨੂੰ ਯਕੀਨੀ ਬਣਾਓ। ਤੇ ਡੀਜੀਪੀ ਪੰਜਾਬ ਵੱਲੋਂ ਇੱਕ ਬਕਾਇਦਾ ਪੂਰੇ ਪੰਜਾਬ ਦੇ ਐਸਐਸਪੀ, ਡੀਆਈਜੀ ਔਰ ਸੀਪੀਜ਼ ਨੂੰ ਇੱਕ ਲੈਟਰ ਜਿਹੜਾ ਬਕਾਇਦਾ ਇਸ਼ੂ ਕੀਤਾ ਗਿਆ। ਉਹਦੇ ਬਾਅਦ ਕੱਲ੍ਹ ਸਵੇਰੇ ਫਿਰ ਮੈਨੂੰ ਡੀਜੀਪੀ ਆਫਿਸ ਨਾਲ ਮੇਰੀ ਗੱਲ ਹੋਈ ਤੇ ਉਹਨਾਂ ਨੇ ਦੱਸਿਆ ਕਿ ਕੱਲ੍ਹ ਸਾਰਿਆਂ ਨੂੰ ਸਵੇਰੇ ਵੀ ਡੀਜੀ ਸਾਹਿਬ ਨੇ ਇਸ ਅਕੋਰਡਿੰਗ ਬਰੀਫ ਕਰ ਦਿੱਤਾ ਸੀ ਕਿ ਵੀ ਅਗਰ ਕੋਈ ਸ਼ਰਾਰਤੀ ਅਨਸਰ ਜਿਹੜਾ ਅਗਰ ਕੋਈ ਸ਼ਰਾਰਤ ਕਰੇ ਤੇ ਉੱਤੇ ਇਮੀਡੀਏਟ ਐਕਸ਼ਨ ਲਓ। ਮਗਰ ਆਹ ਜਿਹੜੀ ਗੁੰਡਾਗਰਦੀ ਹੋਈ ਹੈ, ਬੜੀ ਅਫਸੋਸਨਾਕ ਹੈ। ਲੁਧਿਆਣਾ ਜਿਹੜਾ ਅੱਜ ਤੱਕ ਹਮੇਸ਼ਾ ਆਪਸੀ ਭਾਈਚਾਰੇ ਦਾ ਪੈਗਾਮ ਦਿੰਦਾ, ਅੱਜ ਸਾਰੀਆਂ ਮਸਜਿਦਾਂ ਤੇ ਜਿਹੜੀਆਂ ਸ਼ਹਿਰ ਦੇ ਵਿੱਚ, ਜਿੱਦਾਂ ਸੂਫੀਆ ਬਾਗ, ਸੂਫੀਆ ਮਸਜਿਦ, ਉੱਥੇ ਇੰਨੀ ਦੁਨੀਆ ਹੁੰਦੀ, ਜਾਮਾ ਮਸਜਿਦ ਹੈ, ਜਿੰਨੀਆਂ ਬੜੀਆਂ ਮਸਜਿਦਾਂ।
कलमू जी, क्या मामला हुआ है? आप यहाँ पे पहुंचे हैं झूम होटल के नजदीक।
ਪੰਜਾਬੀ 'ਚ ਬੋਲਾਂ, ਹਿੰਦੀ 'ਚ?
जैसे।
ਦਰਅਸਲ ਗੱਲ ਇਹ ਹੈ ਵੀ ਰਮਜ਼ਾਨ ਦਾ ਪਵਿੱਤਰ ਮਹੀਨਾ ਚੱਲ ਰਿਹਾ ਔਰ ਅੱਜ ਹੋਲੀ ਵੀ ਸੀ ਤੇ ਸਾਰੀ ਮਸਜਿਦ 'ਚ ਐਲਾਨ ਹੋਇਆ ਸੀ ਅੱਜ ਪੂਰੇ ਲੁਧਿਆਣੇ ਜ਼ਿਲ੍ਹੇ 'ਚ ਵੀ ਕੋਈ ਵੀ ਅਗਰ ਕੋਈ ਰੰਗ ਤੁਹਾਡੇ ਤੇ ਪਾਉਂਦਾ ਤਾਂ ਤੂੰ ਗੁੱਸਾ ਨਹੀਂ ਕਰਨਾ, ਦਿਲੇ ਨਹੀਂ ਲੈਣੀ, ਤੁਸੀਂ ਨਮਾਜ਼ ਪੜ੍ਹੋ ਅਮਨ ਚੈਨ ਨਾਲ।
ਜੀ ਜੀ ਜੀ
ਲੇਕਿਨ ਅੱਜ ਮੀਆਂ ਮਾਰਕੀਟ 'ਚ
ਜੀ
ਪਲਾਨਿੰਗ ਨਾਲ ਝਗੜਾ ਕੀਤਾ ਗਿਆ ਔਰ ਅੰਦਰ ਸ਼ਰਾਬ ਦੀਆਂ ਬੋਤਲਾਂ ਮਸਜਿਦ 'ਚ ਮਾਰੇ ਗਏ, ਨਮਾਜ਼ੀ ਮਾਰੇ ਗਏ, ਕੁੱਟੇ ਗਏ ਨੇ ਔਰ ਜੈ ਸ਼੍ਰੀ ਰਾਮ ਦੇ ਨਾਰੇ ਲਗਾਏ, ਜੈ ਸ਼੍ਰੀ ਰਾਮ ਦੇ ਨਾਰੇ ਲਾਏ ਨੇ ਔਰ ਕਈ ਆਦਮੀ ਜ਼ਖਮੀ ਹੋਏ ਨੇ, ਬੋਤਲਾਂ ਲੱਗੀ ਜੋ ਹਸਪਤਾਲ 'ਚ
ਨਹੀਂ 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 ਨਹੀਂ,
ਜੀ
ਜ਼ੇਰੇ ਇਲਾਜ ਨੇ। ਅੱਜ ਬੜੇ ਦੁੱਖ ਦੀ ਗੱਲ ਸਾਨੂੰ ਕਹਿਣੀ ਪੈ ਰਹੀ ਹੈ ਕਿ ਜਿੰਨੇ ਵਪਾਰੀ ਨੇ ਟੋਟਲ
ਜੀ ਜੀ
ਅਮਨ ਔਰ ਚੈਨ ਨਾਲ ਰਹਿਣਾ ਚਾਹੁੰਦੇ ਨੇ,
ਜੀ
ਲੇਕਿਨ ਚੰਦ ਲੋਕ ਐਸੇ ਨੇ ਜੋ ਫਿਰਕਾ ਪ੍ਰਸਤ ਨੇ। ਅੱਜ ਉਹਨਾਂ ਨੇ 4-5 ਦਿਨ ਦੀ ਪਲੈਨਿੰਗ ਕਰ ਰਹੇ ਸੀ ਉਹ ਕਿ ਵੀ ਹਮਲਾ ਕਰਨਾ ਹੀ ਕਰਨਾ, ਕਿਉਂਕਿ ਮੈਸੇਜ ਉਧਰੋਂ ਆਇਆ ਸੀਗਾ ਯੂਪੀ ਚੋਂ।
तो अनु जी, किस तरह से हमला हुआ है, क्या हथियार थे उनके पास?
ਹਥਿਆਰ ਤਲਵਾਰਾਂ ਸੀ, ਸ਼ਰਾਬ ਦੀ ਬੋਤਲਾਂ ਸੀ, ਖਾਲੀ ਬੋਤਲਾਂ ਸੀ, ਜਿਹੜੀ ਮਸਜਿਦ 'ਚ ਅੰਦਰ, ਮਦਰਸੇ 'ਚ, ਮਸਜਿਦ 'ਚ ਅੰਦਰ ਬੋਤਲਾਂ ਮਾਰੀ ਗਈ, ਉਹ ਤੁਸੀਂ ਆਪ ਦੇਖ ਸਕਦੇ ਹੋ।
मदरसे की भी कुछ अंदर की वीडियोस वगैरह हैं जहाँ पर
ਸਭ ਕੁਝ ਹੈਗਾ ਆਪਣੇ ਕੋਲ। ਔਰ ਪੁਲਿਸ ਤੇ ਵੀ ਹਮਲਾ ਹੋਇਆ, ਪੁਲਿਸ ਤੇ ਬੋਤਲਾਂ ਮਾਰ ਰਹੇ, ਉਹ ਸਾਡੇ ਕੋਲ ਵੀਡੀਓ ਨੇ।
ਨਹੀਂ, ਹਮਲੇ ਦਾ ਕਾਰਨ ਕੀ ਹੈ?
ਪੁਲਿਸ ਦੀ ਗਾੜੀ ਬੰਨੀ। कितने कितने लोग जो घायल?
ਕਾਰਨ ਕੋਈ ਨਹੀਂ, ਕਾਰਨ ਤਾਂ ਉਹਨਾਂ ਨੂੰ ਪੁੱਛੋ ਵੀ ਤੁਸੀਂ।
ਸਰ, ਇਹ ਅੱਜ ਦੱਸ ਦਿੰਦੇ ਮਾਮਲਾ ਕੀ ਹੋਇਆ ਸੀ?
ਨਾਰਮਲ ਤਕਰਾਰਬਾਜ਼ੀ ਹੋਈ ਹੈ। ਇਹਦੇ ਵਿੱਚ ਜਿਹੜਾ ਹੈਗਾ ਇੱਥੇ ਇੱਟਾਂ ਰੋੜੇ ਚੱਲੇ ਹੈਗੇ ਨੇ।
ਜੀ।
ਉਸ ਤੋਂ ਬਾਅਦ 'ਚ ਪੁਲਿਸ ਨੇ ਆ ਕੇ ਅੰਡਰ ਕੰਟਰੋਲ ਕਰ ਲਈ ਹੈ ਸਿਚੁਏਸ਼ਨ। ਇਹਦੇ ਵਿੱਚ ਅਸੀਂ ਪਰਚਾ ਦਰਜ ਕਰਕੇ 4-5 ਬੰਦੇ ਜਿਹੜੇ ਹੈਗੇ ਨੇ ਉਹ ਰਾਉਂਡ ਅਪ ਕਰ ਲਏ, ਸਿਚੁਏਸ਼ਨ ਨਾਰਮਲ ਹੈ।
ਸਰ, ਕੁਝ ਪੁਲਿਸ ਕਰਮਚਾਰੀਆਂ ਦਾ ਵੀ ਪਤਾ ਚੱਲਿਆ ਵੀ ਸੱਟ ਫੇਟ ਲੱਗੀ ਜਦੋਂ
ਦੇਖੋ, ਮੈਂ ਮੌਕੇ ਤੇ ਹਾਜ਼ਰ ਹਾਂ ਖੁਦ, ਸਾਰੇ ਡੀਐਸਪੀ, ਐਸਐਚਓ ਸਾਹਿਬਾਨ ਸਾਰੇ ਤੁਹਾਡੇ ਸਾਹਮਣੇ ਹੈਗੇ ਨੇ। ਕਿਸੇ ਦੇ ਵੱਜੀ ਹੈ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਮੇਰੇ ਹਿਸਾਬ ਨਾਲ ਤਾਂ ਜਿਹੜਾ ਹੈਗਾ ਸਿਚੁਏਸ਼ਨ ਸਾਡੇ ਕੰਟਰੋਲ 'ਚ ਹੈ। Thank you.